News Reader Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਵਕਤ ਅਸੀਂ ਪਿੰਡ ਸੋਨਾ ਵਿਖੇ ਖੜੇ ਹਾਂ ਤੇ ਮੇਰੇ ਪਿੱਛੇ ਦੇਖ ਰਹੇ ਨੇ ਸੋਲਰ ਲਾਈਟਾਂ ਜਿਹੜੀਆਂ ਆ, ਉਸ ਦੇ ਕਨੈਕਸ਼ਨ ਕੱਟੇ ਜਾ ਰਹੇ ਨੇ। ਸੋਲਰ ਲਾਈਟਾਂ ਜਿਹੜੀਆਂ ਕਿ ਸਰਕਾਰ ਵੱਲੋਂ ਵੀ ਹਦਾਇਤ ਆਈ ਹੈ, ਪ੍ਰਸ਼ਾਸਨ ਵੱਲੋਂ ਵੀ ਬਾਰ-ਬਾਰ ਪੰਚਾਇਤਾਂ ਨੂੰ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀਆਂ ਸੋਲਰ ਲਾਈਟਾਂ ਆ, ਇਹਨਾਂ ਦੇ ਕਨੈਕਸ਼ਨ ਕੱਟ ਦਿੱਤੇ ਜਾਣ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਕੀਤੀ ਜਾ ਸਕੇ। ਅਸਲ ਦੇ ਵਿੱਚ ਜਿਹੜੀਆਂ ਸੋਲਰ ਲਾਈਟਾਂ ਆ, ਇਹਨਾਂ ਦੇ ਕੋਈ ਸਵਿੱਚ ਨਹੀਂ ਹੁੰਦੇ। ਜਦੋਂ ਸ਼ਾਮ ਵੇਲੇ ਹਨੇਰਾ ਹੋ ਜਾਂਦਾ, ਉਸ ਵੇਲੇ ਔਨ ਹੋ ਜਾਂਦੀਆਂ ਆ। ਤੇ ਇਹ ਇੱਕ ਅਸੀਂ ਆਪਣੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਕੋਈ ਦਹਿਸ਼ਤ ਫੈਲਾਉਣ ਦੀ ਕੋਈ ਜ਼ਰੂਰਤ ਨਹੀਂ। ਇਹ ਸਿਰਫ ਤੇ ਸਿਰਫ ਸਾਡੀ ਸੁਰੱਖਿਆ ਹੈ, ਕਿਉਂਕਿ ਸਰਕਾਰ ਸਾਡੇ ਨਾਲ ਖੜ੍ਹੀ ਆ, ਲੋਕਾਂ ਦੇ ਨਾਲ ਖੜ੍ਹੀ ਆ, ਪ੍ਰਸ਼ਾਸਨ ਲੋਕਾਂ ਦੇ ਨਾਲ ਖੜ੍ਹਾ ਆ ਤੇ ਹਰ ਵੇਲੇ ਬਾਰ-ਬਾਰ ਜਿਹੜੀਆਂ ਸੇਫਟੀ ਪ੍ਰੀਕੌਸ਼ਨ ਜਿਹੜੀਆਂ ਸਾਨੂੰ ਦਿੱਤੀਆਂ ਜਾ ਰਹੀਆਂ ਆ, ਉਸ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਆ। ਇਸ ਇਹਨਾਂ ਪਾਲਣਾ ਨੂੰ ਲੈ ਕੇ ਅੱਜ ਪਿੰਡ ਸੋਨੇ ਦੀ ਪੰਚਾਇਤ ਨੇ ਜਿਹੜਾ ਫੈਸਲਾ ਕੀਤਾ ਆ ਕਿ ਜਿਹੜੀਆਂ ਇੱਥੇ ਦੀਆਂ ਸੋਲਰ ਲਾਈਟਾਂ ਆ, ਉਹ ਸਾਰੀਆਂ ਦੇ ਕਨੈਕਸ਼ਨ ਜਿਹੜੇ ਆ ਕੱਟ ਕਰਵਾਏ ਜਾ ਰਹੇ ਆ। ਸ਼ਹੀਦ ਭਗਤ ਸਿੰਘ ਨਗਰ ਪਿੰਡ ਦਾ ਪਿੰਡ ਹੈ ਸੋਨਾ, ਜਿੱਥੇ ਜਿਹੜੀਆਂ ਸੋਲਰ ਲਾਈਟਾਂ ਲੱਗੀਆਂ ਹੋਈਆਂ, ਉਸ ਦੇ ਕਨੈਕਸ਼ਨ ਜਿਹੜੇ ਆ ਕੱਟੇ ਜਾ ਰਹੇ ਨੇ। ਹਾਂਜੀ ਭਾਜੀ।
ਹਾਂਜੀ, ਇਹ ਅੱਜ ਪਿੰਡ ਸੋਨਾ 'ਚ ਜਿਹੜੀ ਅਸੀਂ ਇਹ ਸੋਲਰ ਲਾਈਟਾਂ ਆ ਪੰਚਾਇਤ ਵੱਲੋਂ, ਇਹਨਾਂ ਦੇ ਕਨੈਕਸ਼ਨ ਕਟਾ ਰਹੇ ਹਾਂ ਤਾਂ ਕਿ ਸਾਨੂੰ ਜਿਹੜੇ ਆ ਡੀਸੀ ਵੱਲੋਂ ਵੀ, ਬੀਡੀਓ ਦਫ਼ਤਰ ਵੱਲੋਂ ਵੀ ਇਹ ਔਡਰ ਆਏ ਸੀ, ਜੋ ਆ ਪਿਛਲੇ ਕੁਝ ਸਮੇਂ ਤੋਂ ਉਹ ਜੰਗ ਦਾ ਜੋ ਚੱਲ ਰਿਹਾ ਸੀਗਾ, ਉਹਦੇ ਨਾਲ ਕੋਈ ਖਤਰਾ ਹੋਣ ਕਾਰਨ, ਉਸ ਖਤਰੇ ਦੇ ਹੋਣ ਦੇ ਕਾਰਨ ਉਹਨਾਂ ਨੇ ਜੋ ਲਾਈਟਾਂ ਨੂੰ ਬੰਦ ਕਰਨ ਲਈ ਕਿਹਾ। ਇਹ ਲਾਈਟਾਂ ਜਿਹੜੀਆਂ ਇਹ ਬੰਦ ਨਹੀਂ ਹੁੰਦੀਆਂ ਸੀ, ਜਗਦੀਆਂ ਸੀ। ਹੁਣ ਡੀਸੀ ਵੱਲੋਂ ਔਰ ਬੀਡੀਓ ਦਫ਼ਤਰ ਵੱਲੋਂ ਪੰਚਾਇਤ ਨੂੰ ਜੋ ਇਹ ਹਦਾਇਤਾਂ ਆਈਆਂ, ਉਹਨਾਂ ਦੀ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਜਿਹੜੀਆਂ ਇਹ ਲਾਈਟਾਂ ਦੇ ਕਨੈਕਸ਼ਨ ਆ ਉਹ ਕਟਾ ਰਹੇ ਹਾਂ ਕੁਛ ਸਮੇਂ ਵਾਸਤੇ। ਜਦ ਤੱਕ ਸਾਨੂੰ ਦੁਬਾਰਾ ਔਡਰ ਨਹੀਂ ਆਉਂਦੇ, ਉਹਨਾਂ ਚਿਰ ਇਹ ਬੰਦ ਰਹਿਣਗੀਆਂ। ਜੋ ਵੀ ਸਰਕਾਰ ਦੀਆਂ ਹਦਾਇਤਾਂ ਆ ਅਤੇ ਉਹਨਾਂ ਦਾ ਪਾਲਣਾ ਕਰਨਾ ਵੀ ਜ਼ਰੂਰੀ ਆ ਔਰ ਇਹ ਲੋਕਾਂ ਦੇ ਹਿੱਤ ਵਿੱਚ ਵੀ ਆ, ਕਿਉਂਕਿ ਜੋ ਵੀ ਉਹਨਾਂ ਦੀਆਂ ਗਾਈਡਲਾਈਨ ਆ ਕੇਂਦਰ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ, ਉਹਨਾਂ ਦੀ ਪਾਲਣਾ ਕਰਨਾ ਪੰਚਾਇਤਾਂ ਦਾ ਫਰਜ਼ ਹੈ।
ਤੇ ਜਿਹੜੀਆਂ ਹੋਰ ਪੰਚਾਇਤਾਂ ਆ, ਉਹਨਾਂ ਨੂੰ ਕੀ ਸੁਨੇਹਾ ਦੇ ਰਹੇ?
ਉਹਨਾਂ ਨੂੰ ਵੀ ਅਸੀਂ ਇਹੀ ਸੁਨੇਹਾ ਦੇ ਰਹੇ ਹਾਂ ਵੀ ਜਿਹੜੇ ਜੋ ਵੀ ਆ, ਇਹ ਸਾਰਿਆਂ ਦੇ ਲੋਕ ਹਿੱਤ ਵਿੱਚ, ਮੈਂ ਪਹਿਲਾਂ ਹੀ ਕਿਹਾ ਵੀ ਲੋਕ ਹਿੱਤ ਵਿੱਚ ਵਾ, ਜੋ ਵੀ ਇਹ ਪਾਲਿਸੀਸ ਬਣਦੀਆਂ ਆ ਜਿਸ ਵੀ ਅਧੀਨ, ਇਹ ਉਹ ਮਾਹਰ ਜਾਣਦੇ ਨੇ। ਉਹਨਾਂ ਦੀਆਂ ਹਦਾਇਤਾਂ ਦੀ ਪਾਲਣਾ ਜ਼ਰੂਰ ਕਰਨੀ ਚਾਹੀਦੀ ਆ। ਔਡਰ ਸਾਰੀਆਂ ਪੰਚਾਇਤਾਂ ਨੂੰ ਹੋਏ ਆ, ਬਕਾਇਦਾ ਲਿਖਤੀ ਰੂਪ 'ਚ ਆਇਆ ਔਡਰ ਬੀਡੀਓ ਦਫ਼ਤਰ ਤੋਂ ਵੀ, ਡੀਸੀ ਦਫ਼ਤਰ ਤੋਂ ਵੀ। ਇਸ ਦੀ ਪਾਲਣਾ ਮੈਂ ਸਮਝਦਾ ਵੀ
ਅੱਛਾ, ਬਹੁਤੇ ਬਹੁਤੇ ਘਰਾਂ ਦੇ ਵਿੱਚ ਦੇਖਿਆ ਗਿਆ ਰਾਤ ਸਮੇਂ ਕੈਮਰੇ ਦੀਆਂ ਲਾਈਟਾਂ ਚੱਲਦੀਆਂ ਆ।
ਨਹੀਂ, ਕੈਮਰੇ ਦੀਆਂ ਲਾਈਟਾਂ ਵੀ ਅਸੀਂ ਤਾਂ ਆਪਣੇ ਪਿੰਡ ਵਿੱਚ ਜਿਹੜੀ ਰੋਜ਼ ਅਨਾਉਂਸਮੈਂਟ ਕਰਾਉਂਦੇ ਹਾਂ ਵੀ ਕੈਮਰੇ ਦੀਆਂ ਲਾਈਟਾਂ ਵੀ ਜਿਹੜੀਆਂ ਬੰਦ ਰੱਖੋ, ਕਿਉਂਕਿ ਉਹ ਜੋ ਕੁਛ ਜਿੱਦਾਂ ਦਾ ਹਾਲਾਤ ਬਣਾਉਣਾ ਉਹ ਤਾਂ ਹੀ ਬਣ ਸਕਦਾ। ਇਸੇ ਕਰਕੇ ਤੁਹਾਨੂੰ ਅਸੀਂ ਇਹ ਇਸ ਕੰਮ ਵਾਸਤੇ ਬੁਲਾਇਆ। ਤੁਹਾਡੇ ਜਿਹੜੇ ਹੈਗੇ ਨੇ ਬਿਜਲੀ ਮੁਲਾਜ਼ਮ, ਇਹਨਾਂ ਨੂੰ ਇਸੇ ਲਈ ਬੁਲਾਇਆ ਵੀ ਸਾਡੇ ਵੀ ਪਿੰਡ ਜਿਹੜਾ ਆ ਨਾ, ਉਹ ਲਾਈਟਾਂ ਬਿਲਕੁਲ ਨਹੀਂ ਜਗਣੀਆਂ ਚਾਹੀਦੀਆਂ, ਫਿਰ ਤਾਂ ਹੀ ਇਹਦੀ ਪਾਲਣਾ ਹੋ ਸਕਦੀ ਆ, ਨਹੀਂ ਤਾਂ ਫਿਰ ਨਹੀਂ ਹੋ ਸਕਦੀ। ਇੱਕ ਸਰਕਾਰ ਦਾ ਇਹ ਕਹਿ ਲਓ ਤਰੀਕਾ ਆ ਲੋਕਾਂ ਨੂੰ ਮਤਲਬ ਸਮਝਾਉਣ ਦਾ ਵੀ ਪਹਿਲਾਂ ਤੁਸੀਂ ਆਹ ਕੰਮ ਕਰੋ, ਲਾਈਟਾਂ ਬੁਝਾਓ, ਕਿਸੇ ਸਮੇਂ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਸਰਕਾਰ ਲੋਕ ਹਿੱਤ ਵਿੱਚ ਹੈ।